ਹੈਲੋ ਆਦਮਪੁਰ ਦੇ ਵਿੱਚ ਇੱਕ ਸਾਡੀ ਸ਼ਖਸੀਅਤਾਂ ਦੇ ਨਾਲ ਤੁਹਾਡੀ ਗੱਲ ਕਰਾਈ ਜਾਵੇ, ਜਿਨ੍ਹਾਂ ਨੇ ਆਦਮਪੁਰ ਦਾ ਨਾਮ ਜਿੱਥੇ ਰੋਸ਼ਨ ਕੀਤਾ ਹੈ, ਉੱਥੇ ਸਾਡੀ ਹਮੇਸ਼ਾ ਵੀ ਕੋਸ਼ਿਸ਼ ਰਹਿੰਦੀ ਹੈ ਕਿ ਆਦਮਪੁਰ ਇਲਾਕੇ ਦੇ ਲੋਕ ਜਿਹੜੇ ਸਾਡੇ ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਵਧੀਆ ਵਧੀਆ ਅਸੀਂ ਗੱਲਾਂ ਦੱਸੀਏ, ਉਹਨਾਂ ਸ਼ਖਸੀਅਤਾਂ ਨੂੰ ਮਿਲਾਈਏ। ਤੇ ਹੁਣ ਦੋਸਤੋ, ਜਿਹੜੀ ਇੱਕ ਗੱਲ ਕਰਦੇ ਹਾਂ ਅਕਾਲ ਮੂਵੀ ਦੀ, ਜਿਹੜੀ ਕਿ ਗਿੱਪੀ ਗਰੇਵਾਲ ਦੀ ਆ ਰਹੀ ਹੈ, ਸਿੱਖ ਇਤਿਹਾਸ ਨੂੰ ਦਰਸਾਉਂਦੀ ਆ ਰਹੀ ਆ। ਤੇ ਅੱਜ ਸਾਡੇ ਨਾਲ ਮੌਜੂਦ ਹਨ ਨਵਜੋਤ ਸਿੰਘ, ਉਹਨਾਂ ਨਾਲ ਢੇਰ ਸਾਰੀਆਂ ਆਪਾਂ ਗੱਲਾਂ ਕਰਾਂਗੇ। ਨਵਜੋਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਹੈਲੋ ਆਦਮਪੁਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਤੁਹਾਡੇ TOPNEWS ਨੂੰ ਵੀ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਦਰਸ਼ਕਾਂ ਨੂੰ ਵੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵਜੋਤ ਜੀ, ਚਲੋ ਅਕਾਲ ਮੂਵੀ ਤਾਂ ਆ ਰਹੀ ਆ, ਉਹ ਤਾਂ ਆਪਾਂ ਬਾਅਦ ਚੋਂ ਗੱਲ ਕਰ ਲੈਂਦੇ ਆ।
ਜੀ ਜੀ ਜੀ
ਇੱਕ ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਅੱਜ ਆਏ ਸਾਡੇ ਸਟੂਡੀਓ ਦੇ ਵਿੱਚ ਤੇ ਤੁਸੀਂ vIVA COLAGE ਬਾਰੇ ਦੱਸਿਆ।
ਜੀ
ਅਸੀਂ ਬੜੀਆਂ ਮੂਵੀਆਂ ਉੱਥੇ ਦੇਖੀਆਂ, ਬੜਾ ਰਸ਼ ਹੁੰਦਾ ਸੀ, ਫਿਰ ਬੰਦ ਹੋ ਗਿਆ, ਫਿਰ ਹੁਣ ਸ਼ੁਰੂ ਹੋ ਗਿਆ ਜੀ।
ਜੀ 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 ਬਿਲਕੁਲ ਸ਼ੁਰੂ ਹੋ ਗਿਆ ਜੀ ਔਰ ਧੂਮ ਧਾਮ ਦੇ ਨਾਲ ਸ਼ੁਰੂ ਹੋਇਆ ਹੈ।
ਜੀ ਜੀ
ਤਿੰਨ ਆਡੀਜ਼ ਅਸੀਂ ਚਲਾਤੀਆਂ, ਚੌਥੀ ਆਡੀ ਸਾਡੀ ਹਫਤੇ ਤੱਕ ਸ਼ੁਰੂ ਹੋ ਜਾਏਗੀ ਔਰ ਮਹੀਨੇ ਤੱਕ ਅਸੀਂ ਪੰਜਵੀਂ ਆਡੀ ਸ਼ੁਰੂ ਕਰ ਦਾਂਗੇ।
ਜੀ ਜੀ
ਔਰ ਐਟਮੋਸ ਸਾਊਂਡ ਦੇ ਨਾਲ ਅਸੀਂ ਦਿਖਾ ਰਹੇ ਹਾਂ, ਡੋਲਬੀ ਸਰਾਊਂਡ ਦੇ ਸਾਊਂਡ ਦਿਖਾ ਰਹੇ ਹਾਂ ਔਰ proper luxury seats, neat and clean, fully air conditioned ਔਰ ਇੱਕ ਹਜ਼ਾਰ ਪੰਜਾਹ ਸੀਟਾਂ ਅਸੀਂ ਲੈ ਕੇ ਆ ਰਹੇ ਹਾਂ ਜੀ।
ਜੀ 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 ਜੀ। ਅੱਛਾ ਜੀ, ਕਿਆ ਬਾਤ ਆ। ਇਹ ਫਿਰ vIVA COLAGE ਜਿਹੜਾ ਹੋਇਆ, ਇਹ ਕਿਹੜੇ ਨਾਂ ਤੇ ਹੁਣ ਜਿਹੜਾ ਆ
ਐ ਸਰ ਦੇਖੋ ਜੀ, vIVA COLAGE ਮਾਲ ਦਾ ਨਾਮ ਹੈ।
ਜੀ? ਇਹ ਮਤਲਬ ਜਿਹੜਾ ਫਗਵਾੜਾ ਰੋਡ ਤੇ ਉਹਦੀ ਗੱਲ ਹੈ
ਜਦੋਂ ਹਾਂਜੀ, ਜਦੋਂ ਦੋ ਹਜ਼ਾਰ ਦਸ ਦੇ ਵਿੱਚ ਜਲੰਧਰ ਵਾਲਿਆਂ ਨੂੰ ਸਰਵਿਸ ਦੇਣ ਲੱਗਾ ਸੀ ਮਾਲ, ਸਭ ਤੋਂ ਪਹਿਲਾਂ ਬਿਗ ਸਿਨੇਮਾ ਆਇਆ ਸੀ, then ਉਸ ਤੋਂ ਬਾਅਦ ਤੁਹਾਡਾ ਜੀ ਕਾਰਨੀਵਲ ਆਇਆ, then ਉਸ ਤੋਂ ਬਾਅਦ ਜੀ ਆਰ ਡੀ ਨੇ ਓਪਨ ਕੀਤਾ ਲਾਕਡਾਊਨ ਤੋਂ ਬਾਅਦ।
ਜੀ। ਜੀ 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 ਜੀ
ਫਿਰ ਹੁਣ ਕ੍ਰੇਵ ਕਲਿੱਕ ਸਿਨੇਮਾਸ ਦੇ ਨਾਲ ਰਵਿੰਦਰਪਾਲ ਰਵੀ ਸਰ ਤੇ ਸ਼ਿਵਾ ਸਰ ਨੇ ਓਪਨ ਕੀਤਾ ਹੈ ਤੇ ਸਾਡੀ ਟੀਮ ਪੂਰੀ ਨਾਲਾਂ ਦੇ ਨਾਲ ਹੈ ਤੇ ਤੁਹਾਡਾ ਸਹਿਯੋਗ ਅਸੀਂ ਮੰਗਦੇ ਹਾਂ।
ਜੀ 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 ਜੀ। ਨਹੀਂ ਨਹੀਂ ਜੀ, ਸਾਡੀ ਕੋਸ਼ਿਸ਼ ਆ,
ਤੇ ਦਰਸ਼ਕਾਂ ਦੇ ਅੱਗੇ ਅਸੀਂ ਕਹਿੰਦੇ ਵੀ ਤੁਸੀਂ ਆਓ, ਤੁਹਾਨੂੰ ਅਸੀਂ ਵਰਲਡ ਕਲਾਸ ਦੀ ਲਗਜ਼ਰੀ ਦੇਵਾਂਗੇ ਬਿਲਕੁਲ ਪਾਕਟ ਫਰੈਂਡਲੀ ਰੇਟ ਦੇ ਨਾਲ।
ਕਿਉਂਕਿ ਅਸੀਂ ਤਾਂ ਵੀ ਸਾਨੂੰ ਬੜਾ ਇੰਟਰਸਟਿਡ ਆ, ਕਿਉਂਕਿ ਅਸੀਂ ਨਾ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਇੱਕ ਤਾਂ ਸਾਨੂੰ ਫੈਸਿਲਿਟੀ ਪਤਾ ਕੀ ਸੀ, ਇਹ ਬਾਹਰ ਬਾਹਰ ਆ, ਅਸੀਂ ਜੇ ਫਗਵਾੜੇ ਵਾਲੇ ਆਪਣੇ ਮਿੱਤਰਾਂ ਨੂੰ ਕਹਿਣਾ, ਹਾਂ ਅਸੀਂ ਸਿੱਧਾ ਜਾਣਾ ਤੇ ਬੜਿਆ ਰੌਣਕਾਂ ਮੇਲਾ ਹੁੰਦਾ।
ਜੀ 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 ਬਿਲਕੁਲ, ਭੀੜ ਭੜੱਕੇ ਤੋਂ ਦੂਰ ਹੈ ਜੀ। ਜੀ ਬਿਲਕੁਲ ਜੀ, ਬਿਲਕੁਲ ਸਰ।
ਹੁਣ ਵੀ ਲੱਗਦਾ ਉਮੀਦ ਆ ਕਿ ਰੌਣਕ ਫਿਰ ਦੁਬਾਰਾ।
ਹੁਣ ਮੇਰੇ ਕੋਲ ਸਿਕੰਦਰ ਚੱਲ ਰਹੀ ਹੈ, ਬਹੁਤ ਅੱਛਾ ਰਿਸਪੌਂਸ ਆ ਰਿਹਾ ਜੀ।
ਜੀ ਜੀ
then ਉਸ ਤੋਂ ਬਾਅਦ ਸਰ ਸਾਡੇ ਕੋਲ ਅਕਾਲ ਮੂਵੀ ਆ ਰਹੀ ਹੈ, ਜਾਟ ਮੂਵੀ ਆ ਰਹੀ ਹੈ ਔਰ ਇਹ ਇਕਲੌਤਾ ਸਿਨੇਮਾ ਹੈ ਜੀ ਜਿੱਥੇ ਤੁਹਾਨੂੰ ਤਮਿਲ ਮੂਵੀ ਵੀ ਮਿਲੇਗੀ, ਹਾਲੀਵੁੱਡ ਮੂਵੀ ਵੀ ਮਿਲੇਗੀ, ਬਾਲੀਵੁੱਡ ਮੂਵੀ ਵੀ ਮੂਵੀ ਵੀ ਮਿਲੇਗੀ, ਪਾਲੀਵੁੱਡ ਮੂਵੀ ਵੀ ਮਿਲੇਗੀ, ਮਲਿਆਲਮ ਵੀ ਮਿਲੇਗੀ ਔਰ ਤੇਲਗੂ ਵੀ ਮਿਲੇਗੀ।
ਜੀ ਜੀ।
ਹਰ ਤਰ੍ਹਾਂ ਦਾ ਟੇਸਟ ਅਸੀਂ ਉੱਥੇ, ਕਿਉਂਕਿ ਲਵਲੀ ਮੇਰੇ ਨਾਲ ਹੈ, ਲਵਲੀ ਦੇ ਵਿੱਚ ਜ਼ਿਆਦਾਤਰ ਸਟਰੈਂਥ ਬੱਚਿਆਂ ਦੀ ਤੇਲਗੂ, ਤਮਿਲ, ਮਲਿਆਲਮ ਦੀ ਹੈ ਤੇ ਅਸੀਂ ਉਹਨਾਂ ਦਾ ਵੀ ਧਿਆਨ ਰੱਖਦੇ ਹਾਂ ਤੇ ਉਹਨਾਂ ਦੇ ਪਹਿਲਾਂ ਪੁੱਛ ਲਈਦਾ ਬੱਚਿਆਂ ਨੂੰ ਕਿਹੜੀ ਮੂਵੀ ਲਗਾਣੀ ਹੈ ਔਰ ਲੇਟੈਸਟ ਮੂਵੀ ਤਾਂ ਲਗਾਣੀ ਲਗਾਣੀ ਹੈ ਜੀ।
ਮੈਨੂੰ ਯਾਦ ਆ ਨਵਜੋਤ ਜੀ, ਜਦੋਂ ਅਸੀਂ ਮੂਵੀ ਦੇਖਣ ਜਾਂਦੇ ਹੁੰਦੇ ਸੀ ਨਾ vIVA COLAGE, ਤੇ ਸਕਰੀਨ ਬੜੀ ਵੱਡੀ ਹੁੰਦੀ ਸੀ।
ਜੀ
ਹੁਣ ਵੀ ਕੋਈ ਫਰਕ ਪਿਆ ਜਾਂ?
ਸੇਮ ਉਹੀ ਹੈ ਸਰ, ਸੇਮ ਉਹੀ ਸਾਈਜ਼ ਹੈ, ਕੋਈ ਡਿਫਰੈਂਸ ਨਹੀਂ ਹੈ।
ਅੱਛਾ ਜੀ, ਅੱਛਾ ਅੱਛਾ ਜੀ।
ਕੋਈ ਸਾਊਂਡ ਤੁਹਾਨੂੰ ਦੱਸਿਆ ਜੀ, ਐਟਮੋਸ ਸਾਊਂਡ ਮੇਰਾ ਆਡੀ ਥ੍ਰੀ ਦੇ ਵਿੱਚ ਹੈ, ਬਾਕੀ ਡੋਲਬੀ ਸਾਊਂਡ ਸਰਾਊਂਡ ਸਾਊਂਡ ਹੈ ਜੀ, J B L speaker ਦੇ ਨਾਲ ਨੇ, ਪਲਸ ਸਪੀਕਰ ਦੇ ਨਾਲ ਹੈ ਔਰ ਸੀ ਪੀ ਨੌਂ ਪੰਜਾਹ ਪੂਰੇ ਜਲੰਧਰ 'ਚ ਮੇਰੇ ਕੋਲ ਹੈ।
ਸਾਊਂਡ ਵੀ ਬਹੁਤ ਉਦੋਂ ਦਾ ਵਧੀਆ ਸੀ। ਅੱਛਾ ਜੀ, ਅੱਛਾ ਜੀ,
ਅਸੀਂ ਕਿਸੇ ਨਾਲ ਕੰਪੀਟੀਸ਼ਨ ਨਹੀਂ ਰੱਖਦੇ, ਸਾਡਾ ਇੱਕ ਆਪਣਾ ਕੰਮ ਕਰਨ ਦਾ ਤਰੀਕਾ ਹੈ, ਸਾਡੀ ਆਪਣੀ ਕੰਪਨੀ ਦੇ ਇੱਕ ਐਸਓਪੀਜ਼ ਹੈ ਜੋ ਸਾਡੇ ਰਵੀ ਸਰ ਨੇ ਔਰ ਸ਼ਿਵਾ ਸਰ ਨੇ ਬਣਾ ਕੇ ਸਾਨੂੰ ਦਿੱਤੀ ਹੋਈ ਹੈ
ਅੱਛਾ ਜੀ, ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ ਜੀ। ਇਹ ਇੱਕ ਨਵਜੋਤ ਜੀ, ਜਿੱਦਾਂ ਹੁਣ ਅਕਾਲ ਮੂਵੀ ਆ ਰਹੀ ਆ, ਬੜਾ ਸਿੱਖ ਇਤਿਹਾਸ ਨਾਲ ਪੋਸਟਰ ਦੇਖ ਕੇ ਲੱਗਦਾ ਆ।
ਜੀ।
ਪਹਿਲਾਂ ਤਾਂ ਮੈਂ ਸਮਝਦਾ ਕਿ ਪੋਸਟਰ ਹੀ ਦਿਖਾ ਦਿਓ ਆਪਾਂ ਫਿਰ।
ਜੀ ਮੈਂ ਦਰਸ਼ਕਾਂ ਦੇ ਨਾਲ ਸਰ ਮੈਂ ਪੋਸਟਰ ਦਾ ਇਨੋਗ੍ਰੇਸ਼ਨ ਕਰਨਾ ਚਾਹੂੰਗਾ, ਤੁਸੀਂ ਵੀ ਆਓ ਸਰ ਨਾਲ ਤੇ ਖੜੇ ਹੋ ਕੇ ਜ਼ਿਆਦਾ ਵਧੀਆ ਰਹੂਗਾ ਸਰ।
ਜੀ। ਜੀ, ਬਹੁਤ ਵਧੀਆ ਗੱਲ। ਇੱਥੇ ਬੈਠ, ਬੈਠੇ ਰਹੋ, ਬੈਠੇ ਰਹੋ, ਆਪਾਂ ਬੈਠੇ ਰਹੋ ਬੈਠੇ।
ਇੱਕ ਵਾਰੀ ਦਿਖਾ ਦਈਏ ਪੂਰਾ।
ਅੱਛਾ ਜੀ, ਜੀ ਜੀ ਬਿਲਕੁਲ।
ਇਹ ਦੇਖੋ ਜੀ, ਗਿੱਪੀ ਗਰੇਵਾਲ ਜੀ ਨੇ ਜੋ ਇੱਕ ਨਿਹੰਗ ਦੇ ਬਾਣੇ ਚ ਨੇ, ਮਾਰਸ਼ਲ ਕੌਮ ਹੈ ਸਾਡੀ ਸਰਦਾਰਾਂ ਦੀ, ਔਰ ਇਹ ਅਠਾਰਾਂ ਸੌ ਚਾਲੀ ਦੀ ਸਟੋਰੀ ਹੈ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਿਧਨ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਪਾਣੀ ਦੀ ਲੜਾਈ ਲੜਦੀ ਹੈ।
ਇਹ ਗੱਲ ਜੀ, ਬਿਲਕੁਲ। ਜੀ ਜੀ ਜੀ
ਦੋ ਪਿੰਡ ਹੁੰਦੇ ਨੇ ਜੀ, ਫਿਰ ਮੁਗਲ ਕਿਵੇਂ ਉਹਨਾਂ ਮਤਲਬ ਸ਼ਾਸਨ ਕਰਨਾ ਚਾਹੁੰਦੇ ਤੇ ਕਿਵੇਂ ਉਹਨਾਂ ਜਦੋਜਹਿਦ ਨਾਲ ਲੜਦੇ, ਛੋਟੇ ਛੋਟੇ ਬੱਚੇ ਆਪਣੀ ਸਿੱਖੀ ਲਈ ਕਿੱਦਾਂ ਲੜਦੇ ਆ, ਜੋ ਅੱਜਕੱਲ ਨਸ਼ਿਆਂ ਦੇ ਵਿੱਚ ਪਈ ਹੋਈ ਆ ਕੌਮ ਨੂੰ, ਉਹਨਾਂ ਨੂੰ ਇਹ ਦੇਖਣ ਲਈ ਬਹੁਤ ਵਧੀਆ ਇੱਕ ਉਦਾਹਰਣ ਦੀ ਇੱਕ ਮੂਵੀ ਹੈ ਜੀ, ਜੋ ਤੁਹਾਡੇ ਬੱਚਿਆਂ 'ਚ ਜੋਸ਼ ਔਰ ਆਪਣੀ ਸਿੱਖੀ ਦੇ ਬਾਰੇ ਦੁਬਾਰਾ ਮੁੜ ਤੋਂ ਚਾਨਣਾ ਪਾਵੇਗੀ ਜੀ।
ਜੀ, ਬਹੁਤ ਅੱਛੀ ਗੱਲ ਜੀ, ਬਹੁਤ ਅੱਛੀ ਗੱਲ, ਬਹੁਤ ਅੱਛੀ ਗੱਲ।
ਜੀ ਜੀ ਜੀ
ਇੱਕ ਤੁਹਾਨੂੰ ਮੈਂ ਦੱਸ ਦਵਾਂ ਜੀ, ਤੇ ਪੋਸਟਰ ਤਾਂ ਬਹੁਤ ਵਧੀਆ ਆ।
ਜੀ
ਜੇਕਰ ਆਪਾਂ ਸਾਨੂੰ ਸਾਨੂੰ ਪਤਾ ਕਿਉਂ ਮਾਣ ਆ ਇਸ ਫਿਲਮ ਤੇ?
ਜੀ ਜੀ
ਕਿਉਂਕਿ ਜਿਹੜੇ ਕੋ ਪ੍ਰੋਡਿਊਸਰ ਆ ਭਾਨਾ ਐਲੇ, ਉਹ ਸਾਡੇ ਇਲਾਕੇ ਦੇ ਆ।
ਜੀ ਜੀ ਬਿਲਕੁਲ ਜੀ।
ਤੇ ਇਸ ਮੌਕੇ ਤੇ ਮੈਂ ਸਮਝਦਾ ਕਿ ਸਾਨੂੰ ਇਹ ਮਾਣ ਵੀ ਆ ਗੱਲ ਦਾ ਕਿ ਸਾਡੇ ਨਾਲ ਜਿਹੜੀ ਮੂਵੀ ਦੇ ਵਿੱਚ ਹਮੇਸ਼ਾ ਹੀ ਗਿੱਪੀ ਗਰੇਵਾਲ ਹੋਣਾ ਨਾਲ ਤੁਸੀਂ ਦੇਖਿਆ ਹੋਣਾ ਸਾਡੇ ਵੀਰ ਆ ਭਾਨਾ ਐਲੇ, ਤੇ ਉਹ ਇਸ ਮੂਵੀ ਦੇ ਵਿੱਚ ਵੀ ਜਿਹੜਾ ਕੋ ਪ੍ਰੋਡਿਊਸਰ ਆ, ਤੇ ਸਾਨੂੰ ਖੁਸ਼ੀ ਆ ਕਿ ਉਹ ਸਾਡੇ ਇਲਾਕੇ ਦੇ।
ਜੀ ਜੀ।
ਇਸ ਮੌਕੇ ਤੇ ਅਸੀਂ ਪਹਿਲਾਂ ਹੁਣ ਭਾਨਾ ਐਲੇ ਨੂੰ ਵੀ ਵਧਾਈ ਦਿੰਦੇ ਆ।
ਆ ਮੇਰੀ ਮੇਰੀ ਤੇ ਮੇਰੇ ਡਾਇਰੈਕਟਰ ਸਾਹਿਬ ਦੀ ਇੱਕ ਦਿਲੀ ਖੁਆਇਸ਼ ਹੈ, ਭਾਨਾ ਐਲੇ ਸਾਹਿਬ ਨੇ ਜੇਕਰ ਮੇਰੀ ਵੀਡੀਓ ਦੇਖਣ ਜਾਂ ਉਹਨਾਂ ਤੱਕ ਵੀਡੀਓ ਪਹੁੰਚੇ, ਅਸੀਂ ਸਕਰੀਨਿੰਗ ਕਰਵਾਉਣਾ ਚਾਹੁੰਦੇ ਹਾਂ ਆਪਣੇ ਸਿਨੇਮਾਜ਼ ਦੇ ਵਿੱਚ ਅਕਾਲ ਦੀ।
ਜੀ ਜੀ ਜੀ। ਭਾਨਾ ਐਲੇ ਭਾਜੀ ਉਹਨਾਂ ਮੇਰੀ ਰਾਤ ਗੱਲ ਹੋਈ ਸੀ ਤੇ ਮੈਨੂੰ ਫੋਨ ਆਇਆ ਸੀ ਤੇ ਉਹ ਮੈਨੂੰ ਮੇਰੀ ਗੱਲ ਹੋਈ ਸੀ, ਤਾਂ ਫਿਰ ਮੈਂ ਉਹਨਾਂ ਨਾਲ ਫਿਰ ਗੱਲ ਕਰੂੰਗਾ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਤੁਹਾਡੇ ਕੋਲ ਟੀਮ ਲੈ ਕੇ ਆਉਣ, ਟੀਮ ਲੈ ਕੇ ਆਉਣ।
ਜੀ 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 ਅਸੀਂ ਚਾਹੁੰਦੇ ਹਾਂ ਕਿ ਅਕਾਲ ਦੀ ਪੂਰੀ ਟੀਮ ਇੱਥੇ ਆਵੇ, ਅਸੀਂ ਪੂਰਾ।
ਨਹੀਂ, ਐਕਚੁਅਲੀ ਉਹ ਕਹਿੰਦੇ ਸੀ, ਦੇਖੋ ਉਹਨਾਂ ਦੀ ਸੋਚ ਬੜੀ ਵਧੀਆ ਹੈ।
ਜੀ ਜੀ
ਜਦੋਂ ਨਾ ਮੇਰੀ ਭਾਨਾ ਐਲੇ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਸਿਰਫ ਉਹ ਸੱਚੇ ਪਾਤਸ਼ਾਹ ਦੇ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪੂਰੀ ਟੀਮ ਜਾਊਗੀ, ਉੱਥੇ ਅਸੀਂ ਸ਼ੁਕਰਾਨਾ ਕਰਾਂਗੇ, ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੋਊਗੀ, ਪ੍ਰਮੋਸ਼ਨ ਨਹੀਂ ਕਰਨੀ ਫਿਲਮ ਦੀ, ਕਿਉਂਕਿ ਸਾਨੂੰ ਮਾਣ ਆ ਇਸ ਧਰਮ ਦੇ ਵਿੱਚ ਅਸੀਂ ਜਨਮ ਲਿਆ।
ਜੀ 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 ਠੀਕ ਹੈ ਜੀ,
ਬਹੁਤ ਵਧੀਆ ਸੋਚ ਆ।
ਬਿਲਕੁਲ ਜੀ।
ਪਰ ਮੈਨੂੰ ਭਾਨਾ ਜੀ ਕਹਿੰਦੇ ਸੀ ਕਿ ਮੈਂ ਜ਼ਰੂਰ ਜਿਹੜਾ ਮਾਲ ਦੇ ਵਿੱਚ ਹੈ ਨਾ, ਉਹ ਜ਼ਰੂਰ ਆਉਂਗੇ ਉੱਥੇ।
ਜੀ ਜੀ ਅਸੀਂ ਚਾਹੁੰਦੇ ਹਾਂ ਕਿ ਪੂਰੀ ਸਟਾਰ ਕਾਸਟ ਦੇ ਨਾਲ ਆਉਣ।
ਜੀ ਜੀ।
ਅਸੀਂ ਦਿਲੋਂ ਧੰਨਵਾਦ ਕਰਾਂਗੇ ਜੀ, ਦਿਲੋਂ ਅਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ ਜੀ ਗਿੱਪੀ ਗਰੇਵਾਲ ਸਾਹਿਬ ਦੀ ਪੂਰੀ ਟੀਮ ਨੂੰ ਤੇ ਭਾਨਾ ਐਲੇ ਜੀ ਦੀ ਪੂਰੀ ਟੀਮ ਨੂੰ। ਔਰ vIVA COLAGE ਮਾਲ ਦੇ ਵਿੱਚ ਥਰਡ ਫਲੋਰ ਦੇ ਵਿੱਚ CRAVE ਸਿਨੇਮਾਜ਼ ਦਸ ਤਰੀਕ ਨੂੰ ਪੂਰੇ ਜਦੋਜਹਿਦ ਦੇ ਨਾਲ ਤੁਹਾਨੂੰ ਦਿਖਾ ਰਿਹਾ ਜੀ ਅਕਾਲ ਔਰ ਜਾਟ ਮੂਵੀ। ਤੇ ਤੁਸੀਂ ਸਾਡੇ ਕੋਲ ਪਹੁੰਚੋ ਜੀ, ਪਰਾਗਪੁਰ ਦੇ ਵਿੱਚ ਸਿਨੇਮਾ ਹੈ ਔਰ ਬਾਥ ਕੈਸਲ ਦੇ ਨਾਲ ਹੈ, ਜੋ ਰੋਡ ਤੁਹਾਡਾ ਲਵਲੀ ਯੂਨੀਵਰਸਿਟੀ ਨੂੰ ਜਾਂਦਾ ਹੈ ਔਰ ਜੋ ਉਹੀ ਰੋਡ ਤੁਹਾਡਾ ਜਾਂਦਾ ਹੈ ਜੀ ਹਵੇਲੀ ਨੂੰ, ਉਸ ਤੋਂ ਪਹਿਲਾਂ ਸਾਡਾ ਮਾਲ ਪੈਂਦਾ ਜੀ ਪਰਾਗਪੁਰ ਦੇ ਵਿੱਚ। ਤੇ ਬੁਕਿੰਗ ਵੀ ਤੁਸੀਂ ਕਰਵਾ ਸਕਦੇ ਹੋ ਬੁੱਕ ਮਾਈ ਸ਼ੋਅ ਦੇ ਉੱਪਰ ਜਾ ਕੇ ਤੇ ਸਾਡੀ ਟੈਲੀ ਬੁਕਿੰਗ ਦੇ ਵਿੱਚ ਕਰਵਾ ਸਕਦੇ ਹੋ eight two eight nine zero nine one eight three four, I repeat eight two eight nine zero nine one eight three four ਤੇ ਚੌਵੀ ਘੰਟੇ ਫੋਨ ਆਨ ਰਹਿੰਦਾ ਜੀ।
ਇੱਕ ਜਾਂਦੇ ਜਾਂਦੇ ਸਵਾਲ ਆਪਾਂ ਕਰ ਦਈਏ, ਕਿਉਂਕਿ ਮੂਵੀ ਬਹੁਤ ਵਧੀਆ ਆ ਰਹੀ ਆ ਤੇ ਪਰਿਵਾਰ ਦੀ ਮੂਵੀ ਆ, ਹਾਂ ਪਰਿਵਾਰ ਦੀ ਮੂਵੀ ਆ, ਤੇ ਉਹਨਾਂ ਨੇ ਤੁਹਾਡੇ vIVA COLAGE ਚ ਵੀ ਆਉਣਾ ਸਾਰਿਆਂ ਨੇ, ਤੇ ਕਈ ਬਜ਼ੁਰਗ ਹੁੰਦੇ ਆ, ਉਹਨਾਂ ਦਾ ਤੁਸੀਂ ਕੀ ਪ੍ਰਬੰਧ ਕੀਤਾ?
ਹਾਂਜੀ, ਬਹੁਤ ਅੱਛੀ ਹੈ ਸਰ, ਟ੍ਰੇਲਰ ਦੇ ਦੇਖ ਕੇ ਪਤਾ ਲੱਗ ਜਾਂਦਾ ਜੀ। ਬਿਲਕੁਲ ਜੀ। ਸਰ, ਉਹਨਾਂ ਲਈ ਸਾਡੇ ਕੋਲ ਲਿਫਟ ਹੈ, ਸਾਡੇ ਕੋਲ ਵੀਲ ਚੇਅਰਸ ਵੀ ਨੇ, ਸਾਡਾ ਸਟਾਫ ਉਹਦੇ ਲਈ ਪੂਰਾ ਟ੍ਰੇਨਡ ਕੀਤਾ ਹੋਇਆ ਹੈ, ਕੋਈ ਹਾਦਸਾ ਨਾ ਵਾਪਰੇ, ਮੌਕ ਡਰਿਲ ਪੂਰੀ ਕੀਤੀ ਹੋਈ ਹੈ, ਜੋ ਫਾਇਰ ਫਾਈਟਿੰਗ ਦਾ ਸਾਰਾ ਸਮਾਨ ਸਾਡੇ ਕੋਲ ਹੈ।
ਅੱਛਾ ਜੀ, ਅੱਛਾ ਜੀ, ਜੀ ਜੀ ਜੀ, ਹਾਂ ਹਾਂ,
ਪੂਰੀ ਲਗਜ਼ਰੀ ਦੇ ਨਾਲ ਅਸੀਂ ਉਹਨੂੰ ਦਿਖਾਵਾਂਗੇ, ਪੂਰੀ ਸੇਫਟੀ ਦਾ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਛਾਤੀ ਠੋਕ ਕੇ ਜੀ।
ਜੀ ਜੀ ਜੀ
ਤੁਸੀਂ ਆਓਗੇ, ਅਗਲੀ ਵਾਰ ਚਾਰ ਬੰਦਿਆਂ ਨੂੰ ਹੋਰ ਲੈ ਕੇ ਆਉਂਗੇ।
ਜੀ
ਔਰ ਸਾਡੇ ਫੂਡ ਦੀ ਕੁਆਲਿਟੀ, ਆਹਾ, ਮੈਂ ਕਿਹਾ ਜੀ ਨਜ਼ਾਰਾ।
ਜੀ ਜੀ, ਬਹੁਤ ਅੱਛੀ ਗੱਲ ਆ ਜੀ।
ਬਿਲਕੁਲ ਬਿਲਕੁਲ ਸਰ।
ਤੇ ਬੜੇ ਮੈਨੂੰ ਲਾਈਵ ਚੱਲ ਰਿਹਾ ਤੇ ਬੜੇ ਸਵਾਲ ਵੀ ਆ ਰਹੇ ਆ, ਪਰ ਟਾਈਮ ਵੀ ਸਾਡਾ ਥੋੜਾ, ਫਿਰ ਆਪਾਂ ਗੱਲਬਾਤ ਫਿਰ ਆਪਾਂ ਗੱਲਬਾਤ ਕਰਾਂਗੇ।
ਜੀ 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 ਇੱਕ ਦੋ ਸਵਾਲ ਲੈ ਲੈਣੇ ਸਰ।
ਉਹਨਾਂ ਨੇ ਪਹਿਲਾਂ ਇਹੀ ਸਵਾਲ ਪੁੱਛਿਆ ਸੀ ਕਿ ਜੇ ਪਰਿਵਾਰ 'ਚ ਸਾਡੇ ਬਜ਼ੁਰਗ ਹੋਏ ਤੇ ਉਹਨਾਂ ਦਾ ਤੁਸੀਂ ਜਿਹੜਾ ਆ ਆਨਸਰ ਦੇਤਾ।
ਜੀ ਜੀ ਬਿਲਕੁਲ ਜੀ, ਸਾਡੇ ਕੋਲ ਵੀਲ ਚੇਅਰਸ ਨੇ, ਲਿਫਟ ਹੈ।
ਇੱਕ ਉਹਨਾਂ ਨੇ ਵਧਾਈਆਂ ਦਿੱਤੀਆਂ ਕਿ ਇਹ ਦੁਬਾਰਾ ਤੋਂ ਰੌਣਕਾਂ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਉਮੀਦ ਕਰਦੇ ਹਾਂ ਤੁਸੀਂ ਹੋਰ ਲੰਬੀਆਂ।
ਬਿਲਕੁਲ ਜੀ, ਰੌਣਕਾਂ ਤਾਂ ਸਰ ਜਨਤਾ ਨੇ ਲਗਾਣੀਆਂ।
ਹਾਂ ਜੀ ਜੀ
ਦੇਖੋ ਜੀ, ਸਾਡੇ ਜੋ ਡਾਇਰੈਕਟਰ ਸਾਹਿਬ ਨੇ ਰਵਿੰਦਰਪਾਲ ਰਵੀ ਜੀ ਔਰ ਸ਼ਿਵਾ ਸਰ, ਉਹਨਾਂ ਨੇ ਪੈਸਾ ਇਨਵੈਸਟ ਕੀਤਾ, ਉਹਨਾਂ ਨੇ ਤੁਹਾਨੂੰ ਇੱਕ ਲਗਜ਼ਰੀ ਪਲੇਟਫਾਰਮ ਦੇ ਦਿੱਤਾ, ਉਸ ਪਲੇਟਫਾਰਮ ਨੂੰ ਯੂਜ਼ ਤੁਸੀਂ ਕਰਨਾ ਹੈ।
ਜੀ ਜੀ, ਬਿਲਕੁਲ ਜੀ, ਬਿਲਕੁਲ
ਔਰ ਤੁਹਾਡਾ ਆਪਣਾ ਸਿਨੇਮਾ ਹੈ, ਸਾਡਾ ਸਿਨੇਮਾ ਨਹੀਂ ਹੈ। ਤੁਸੀਂ ਆਪਣਾ ਸਿਨੇਮਾ, ਉਹ ਸਾਡਾ ਪਰਿਵਾਰ, ਉਹ ਸਾਡਾ ਪਰਿਵਾਰ ਹੈ ਔਰ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਮੂਵੀ ਹੈ ਜੀ ਅਕਾਲ।
ਜੀ।
ਔਰ ਗੁਰੂ ਸਾਹਿਬ ਦੇ ਜੋ ਬਚਨ ਸੇ, ਉਹਨਾਂ ਨੂੰ ਉੱਪਰ ਚੱਲਣ ਦੀ ਲੋੜ ਹੈ। ਔਰ ਜੋ ਅੱਜਕੱਲ ਨਸ਼ਿਆਂ ਦਾ ਹੜ੍ਹ ਵਗਿਆ ਹੈ, ਬੱਚਿਆਂ ਨੂੰ ਇਹ ਨਸੀਹਤ ਦੇਣ ਵਾਲੀ ਮੂਵੀ ਹੈ, ਸਿੱਖਣ ਵਾਲੀ ਮੂਵੀ ਹੈ। ਸਕੂਲਾਂ ਕਾਲਜਾਂ ਦੇ ਬੱਚਿਆਂ ਅੱਗੇ ਵੀ ਮੇਰੀ ਟੀਚਰਸ ਅੱਗੇ, ਪ੍ਰਿੰਸੀਪਲਸ ਅੱਗੇ ਰਿਕੁਐਸਟ ਹੈ ਜੀ, ਆਪਣੇ ਬੱਚਿਆਂ ਨੂੰ ਸਕੂਲਸ ਨੂੰ ਜ਼ਰੂਰ ਲੈ ਕੇ ਆਉਣ। ਬਹੁਤ ਅੱਛੇ ਅਸੀਂ ਪੈਕੇਜ ਵੀ ਉਹਨਾਂ ਲਈ ਤਿਆਰ ਕੀਤੇ ਨੇ।
ਇੱਕ ਸਕੂਲ ਦੀ ਗੱਲ ਜਾਂਦੇ ਜਾਂਦੇ ਗੱਲ ਦੱਸ ਦਿੱਤੀ।
ਜੀ ਜੀ
ਅਸੀਂ ਆਦਮਪੁਰ ਨੂੰ ਅਸੀਂ ਮਤਲਬ ਕਿ ਆਦਮਪੁਰ ਦੀਆਂ ਗੱਲਾਂ ਮੰਗਾਂ ਲੈ ਕਰਦੇ, ਅਸੀਂ ਚਾਹੁੰਦੇ ਹਾਂ ਕਿ ਜੇ ਤੁਹਾਡੇ ਨਾਲ ਆਦਮਪੁਰ ਸਕੂਲ ਦੇ ਸੰਪਰਕ ਆਨੇ ਮੂਵੀ ਦੇਖਣ ਨੂੰ, ਤੁਸੀਂ ਉਹਨਾਂ ਨੂੰ ਕੀ ਕੀ ਸਹੂਲਤਾਂ ਜਿਹੜੀਆਂ ਦਿਓਗੇ?
ਜੀ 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 ਅਸੀਂ ਸਰ ਦੇਖੋ ਜੀ, ਸਾਡੇ ਕੋਲ ਤਾਂ ਇੱਕ ਪਾਰਕਿੰਗ ਬਹੁਤ ਅੱਛੀ ਹੈ, ਆਪਣੀ ਬੱਸਿਸ ਲੈ ਕੇ ਆਉਣ, ਪੱਚੀ ਤੋਂ ਤੀਹ ਬੱਸਿਸ ਆਰਾਮ ਨਾਲ ਖੜੀਆਂ ਹੋ ਸਕਦੀਆਂ।
ਜੀ ਜੀ ਜੀ
ਫਿਰ ਬੱਚਿਆਂ ਦੇ ਨਾਲ ਉੱਪਰ ਜਿਹੜੇ ਜਦੋਂ ਜਾਣਗੇ, ਸਾਡੇ ਕੋਲ ਗਾਰਡਸ ਨੇ, ਬਾਉਂਸਰਸ ਨੇ, ਠੀਕ ਹੈ ਜੀ।
ਜੀ ਜੀ
ਫਿਰ ਉੱਥੇ ਜੋ ਮੂਵੀ ਦੇਖਣਗੇ, ਇੱਕ ਕੱਲਾ ਕੱਲਾ ਲਫ਼ਜ਼ ਸੁਣੇਗਾ ਔਰ ਤੁਹਾਨੂੰ ਆਰਾਮ ਨਾਲ ਕੋਈ ਤੰਗ ਨਹੀਂ ਕਰੇਗਾ।
ਜੀ ਜੀ ਜੀ
ਔਰ ਬਹੁਤ ਅੱਛੇ ਪੈਕੇजेस ਨੇ, ਬਿਲਕੁਲ ਪਾਕਟ ਫਰੈਂਡਲੀ, ਜੋ ਹਰ ਬੱਚਾ, ਚਾਹੇ ਮਿਡਲ ਕਲਾਸ ਹੈ, ਚਾਹੇ ਅਪਰ ਕਲਾਸ ਹੈ, ਚਾਹੇ ਲੋਅਰ ਕਲਾਸ ਹੈ, ਹਰ ਬੱਚਾ ਅਫੋਰਡ ਕਰ ਸਕਦਾ ਹੈ।
ਜੀ ਜੀ।
ਔਰ ਤੁਸੀਂ ਇੱਕ ਵਾਰੀ ਆਓਗੇ, ਬਾਰ-ਬਾਰ ਆਓਗੇ, ਗਾਰੰਟੀ ਮੇਰੀ ਹੈ
ਤੇ ਜਾਂਦੇ ਜਾਂਦੇ ਇੱਕ ਵਾਰੀ ਫਿਰ ਅਪੀਲ ਕਰ ਦੋ ਕਿ ਅਕਾਲ ਮੂਵੀ ਜਿਹੜੀ ਆ ਤੁਸੀਂ ਦੇਖਣ ਆਓ, ਅਸੀਂ ਵੀ ਸਾਰਿਆਂ ਨੂੰ ਅਪੀਲ ਕਰਾਂਗੇ।
ਜੀ। ਬਿਲਕੁਲ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਨਵਜੋਤ ਸਿੰਘ, ਕਰੇਵ ਸਿਨੇਮਾ ਜਲੰਧਰ ਤੋਂ, ਪਰਾਗਪੁਰ ਦੇ ਵਿੱਚ ਸਿਨੇਮਾ ਹੈ ਸਾਡਾ। ਮੇਰਾ ਨੰਬਰ ਹੈ eight two eight nine zero nine one eight three four, eight two eight nine zero nine one eight three four। ਔਰ ਦਸ ਤਰੀਕ ਨੂੰ ਲੱਗਣ ਜਾ ਰਹੀ ਹੈ ਜੀ ਅਕਾਲ ਮੂਵੀ, ਜਿਸ ਵਿੱਚ ਗਿੱਪੀ ਗਰੇਵਾਲ, ਨਿਮਰਤ ਖਹਿਰਾ ਜੀ, ਗੁਰਪ੍ਰੀਤ ਘੁੱਗੀ ਜੀ, ਨਿਸ਼ਾਂਤ ਜੀ ਬਹੁਤ ਹੀ ਅੱਛੀ ਭੂਮਿਕਾ ਨਿਭਾ ਰਹੇ ਨੇ ਔਰ ਬੱਚਿਆਂ ਨੂੰ ਸੇਧ ਦੇਣ ਵਾਲੀ ਮੂਵੀ ਹੈ। ਜਿਵੇਂ ਤੁਸੀਂ ਚਾਰ ਸਾਹਿਬਜ਼ਾਦੇ ਦੇਖੀ ਸੀ, ਜਿਵੇਂ ਤੁਸੀਂ ਸ਼ਹਿਜ਼ਾਦੇ ਮੂਵੀ ਦੇਖੀ ਸੀ, ਜਿਵੇਂ ਤੁਸੀਂ ਚਾਰ ਸਾਹਿਬਜ਼ਾਦੇ ਦੋ ਦੇਖੀ ਸੀ ਔਰ ਜਿਵੇਂ ਤੁਸੀਂ ਬੰਦਾ ਸਿੰਘ ਬਹਾਦਰ ਮੂਵੀ ਨੂੰ ਉਤਸ਼ਾਹ ਦਿੱਤਾ ਸੀ, ਇਸੇ ਮੂਵੀ ਨੂੰ ਆਪਣੇ ਪਰਿਵਾਰ ਸਮੇਤ ਆਓ, ਆਪਣੇ ਯਾਰਾਂ ਦੋਸਤਾਂ ਸਮੇਤ ਆਓ। ਪਿੰਡ ਦੀਆਂ ਪੰਚਾਇਤਾਂ ਨੂੰ ਮੈਂ ਦਰਖਾਸਤ ਕਰਦਾ ਕਿ ਆਪਣੇ ਪਿੰਡਾਂ ਨੂੰ ਇਕੱਠੇ ਕਰਕੇ ਲਿਆਓ ਔਰ ਬੱਚਿਆਂ ਨੂੰ ਜ਼ਰੂਰ ਦਿਖਾਉਣ ਵਾਲੀ ਮੂਵੀ ਹੈ, ਕਿਉਂਕਿ ਇੱਥੋਂ ਸੇਧ ਮਿਲਦੀ ਹੈ। ਜੋ ਸਾਡੇ ਬੱਚੇ, ਆਉਣ ਵਾਲੀ ਪੀੜ੍ਹੀ ਆ, ਸਾਡੇ ਜੋ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਜੋ ਗੁਰੂ ਸਾਹਿਬਾਨਾਂ ਦੀਆਂ ਸ਼ਹਾਦਤਾਂ ਨੇ, ਉਹਨਾਂ ਨੂੰ ਦਰਸਾਉਂਦੀ ਹੋਈ ਮੂਵੀ ਹੈ। ਔਰ ਤੁਸੀਂ ਜਰੂਰ ਹੁੰਮ ਹੁਮਾ ਕੇ ਪਹੁੰਚੋ vIVA COLAGE ਮਾਲ ਦੇ ਵਿੱਚ। ਮੈਂ ਤੁਹਾਡਾ ਆਪਣਾ ਨਵਜੋਤ ਸਿੰਘ ਤੇ ਭਾਜੀ ਸਤਿੰਦਰ ਭਾਈ ਦਾ ਵੀ ਮੈਂ ਧੰਨਵਾਦ ਕਰਦਾ TOPNEWS ਤੋਂ, ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਿੱਤਾ ਤੁਹਾਡੇ ਨਾਲ ਰੂਬਰੂ ਹੋਣ ਦਾ ਔਰ ਤੁਹਾਡੇ ਤੱਕ ਸਾਡਾ ਮੈਸੇਜ ਪਹੁੰਚਾਉਣ ਦਾ। ਔਰ ਤੁਹਾਡੇ ਇਲਾਕੇ ਦਾ ਬਹੁਤ ਵੱਡਾ ਚੈਨਲ ਹੈ ਤੇ ਤੁਸੀਂ ਚੈਨਲ ਨੂੰ ਵੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਪਹੁੰਚਾਓ ਜੋ ਲੋਕਾਂ ਤੱਕ ਸਾਡਾ ਮੈਸੇਜ ਪਹੁੰਚ ਸਕੇ। ਔਰ ਤੁਹਾਡਾ ਬੰਦ ਪਿਆ ਸਿਨੇਮਾ ਦੁਬਾਰਾ ਸ਼ੁਰੂ ਹੋ ਗਿਆ ਹੈ ਜੀ। ਤਿੰਨ ਆਡੀਆਂ ਚੱਲੀਆਂ ਨੇ, ਚੌਥੀ ਆਡੀ ਹਫਤੇ ਤੱਕ ਸ਼ੁਰੂ ਕਰਨ ਵਾਲੇ ਆ ਔਰ ਪੰਜਵੀਂ ਆਡੀ ਤੁਹਾਨੂੰ ਬਹੁਤ ਜਲਦੀ ਹੀ ਸ਼ੁਰੂ ਹੋ ਜਾਏਗੀ। ਔਰ ਰਿਕਲਾਈਨਰ ਸੀਟਸ ਦੇ ਨਾਲ ਨੇ, ਨਾਰਮਲ ਸੀਟਸ ਨੇ, ਦੋਨੋਂ ਤਰ੍ਹਾਂ ਦੀ ਸਾਡੇ ਕੋਲ ਫੈਸਿਲਿਟੀਜ਼ ਹੈ ਔਰ ਬਹੁਤ ਹੀ ਵਧੀਆ ਲਗਜ਼ਰੀ ਫੂਡ ਹੈ ਸਾਡੇ ਕੋਲ, ਕੁਜ਼ੀਨ ਬਹੁਤ ਅੱਛਾ ਹੈ। ਤੁਸੀਂ pasta, Maggi, burger, pizza, popcorn, Pepsi ਸਭ ਕੁਝ ਇੰਜੋਏ ਕਰ ਸਕੋਗੇ ਸਾਡੇ ਨਾਲ। ਤੇ ਬਾਕੀ ਭਾਜੀ ਸਾਡੇ ਨਾਲ ਹੈਗੇ ਆ ਜੀ।
ਧੰਨਵਾਦ ਜੀ, ਤੁਸੀਂ ਆਏ।
ਜੀ ਜੀ
ਅਸੀਂ ਵੀ ਆਦਮਪੁਰ ਵਾਲਿਆਂ ਨੂੰ ਵੀ ਅਪੀਲ ਕੀਤੀ ਹੈ, ਤੁਹਾਡੇ ਸਾਹਮਣੇ ਲਾਈਵ ਦੇਖ ਰਹੇ ਆ ਤੁਹਾਨੂੰ ਬਹੁਤ ਕੀ ਮਾਲ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਇਹ ਕਿ ਜਿਹੜਾ ਮਾਲ ਸ਼ੁਰੂ ਹੋ ਗਿਆ, ਰੌਣਕਾਂ ਫਿਰ ਸ਼ੁਰੂ ਹੋ ਗਈਆਂ ਜੀ।
ਜੀ ਬਿਲਕੁਲ ਜੀ। ਜੀ ਜੀ ਬਿਲਕੁਲ। ਮੈਂ ਸਰ ਦਰਸ਼ਕਾਂ ਨੂੰ ਇੱਕ ਗੱਲ ਕਹਿਣੀ ਚਾਹੂੰਗਾ। ਮੈਂ ਨਾ ਕੱਲ ਐਕਚੁਅਲੀ ਮੈਂ ਹਰਿਆਣੇ ਜ਼ਿਆਦਾ ਕੰਮ ਕੀਤਾ, ਪੰਜਾਬ 'ਚ ਘੱਟ ਕੀਤਾ। ਮੈਂ ਵੈਸੇ ਸਰਚ ਕਰ ਰਿਹਾ ਸੀ ਵੈਰੀ ਗੁੱਡ ਚੈਨਲਸ ਜਾਂ ਪ੍ਰੈਫਰਡ ਚੈਨਲ ਇਨ ਜਲੰਧਰ ਏਰੀਆ, ਸਭ ਤੋਂ ਟੌਪ ਤੇ ਤੁਹਾਡਾ ਨਾਮ ਆਇਆ ਸਰ। ਤੇ ਮੈਂ ਜਿੱਦਾਂ ਹੀ ਤੁਹਾਨੂੰ ਕਾਲ ਕੀਤਾ, ਤੁਸੀਂ ਕਿਹਾ ਵੀ ਮੈਂ ਇੱਕ ਮਤਲਬ ਚੱਕਿਆ, ਤੁਸੀਂ ਕਿਹਾ ਵੀ ਮੈਂ ਪੋਡਕਾਸਟ 'ਚ ਬੈਠਾ, ਮੈਂ ਦਸ ਮਿੰਟ ਕਰਦਾ, ਔਰ ਐਗਜ਼ੈਕਟ ਦਸ ਮਿੰਟ ਬਾਅਦ ਤੁਹਾਡਾ ਫੋਨ ਆਇਆ।
ਚਲੋ ਧੰਨਵਾਦ ਜੀ। ਜੀ ਜੀ
ਫਿਰ ਮੈਂ ਤੁਹਾਡੇ ਕੋਲ ਟਾਈਮ ਲਿਆ ਤੇ ਜਦੋਂ ਆਇਆ ਤੁਸੀਂ ਰਿਗਾਰਡ ਬਹੁਤ ਦਿੱਤਾ ਜੀ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ ਜੀ।
ਜੀ, ਧੰਨਵਾਦ। ਇਹ ਦਰਸ਼ਕਾਂ ਦਾ ਬਹੁਤ ਪਿਆਰ ਮਿਲ ਰਿਹਾ ਕਿ ਅੱਜ ਮਿਲੀਅਨ ਦੇ ਨਾਲ ਸਾਨੂੰ ਦੇਸ਼ ਵਿਦੇਸ਼ਾਂ 'ਚ ਬੈਠੇ ਜਿਹੜੇ ਲੋਕ ਆ, ਉਹ ਸਾਨੂੰ ਆਪਣਾ ਪਿਆਰ ਦੇ ਰਹੇ।
ਬਿਲਕੁਲ ਜੀ। ਜੀ ਜੀ
ਬਾਕੀ ਕਹਿੰਦੇ ਹੁੰਦੇ ਆ ਨਾ, ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ, ਉਹਦੀ ਕਿਰਪਾ ਹੋਵੇ ਬਾਬਾ ਜੀ ਦੀ ਤੇ ਤਾਂ ਹੀ ਅਸੀਂ ਮਿਹਨਤ ਕਰ ਰਹੇ ਆ, ਰਹਿਮਤ ਉਹਦੀ ਹੋ ਰਹੀ ਆ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਅਸੀਂ ਤੁਹਾਨੂੰ ਇਹ ਅਸੀਂ ਵੀ ਬੇਨਤੀ ਕਰਦੇ ਆ ਉਸ ਮਾਲਕ ਅੱਗੇ ਕਿ ਜਿਹੜਾ ਤੁਸੀਂ ਨਵਾਂ ਚੈਨਲ ਹੈ, ਨਵਾਂ ਜਿਹੜਾ ਮਾਲ ਆ, ਨਵਾਂ ਸਿਨੇਮਾ ਆ, ਰਵੀ ਭਾਜੀ ਨੂੰ ਵੀ ਅਸੀਂ ਵਧਾਈ ਦਿੰਦੇ ਆ ਜਿਹੜੇ ਚੰਡੀਗੜ੍ਹ ਉੱਠ ਕੇ ਸਾਡੇ ਸ਼ਿਵਾ ਜੀ ਆ, ਜਿਹੜੇ ਜਲੰਧਰ ਚ ਰੌਣਕਾਂ ਲਾਉਣ ਆ ਰਹੇ ਆ।
ਬਿਲਕੁਲ ਜੀ। ਬਿਲਕੁਲ ਜੀ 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 ਬਿਲਕੁਲ ਜੀ। ਸ਼ਿਵਾ ਸਰ ਨੇ ਜੀ। ਜੀ ਜੀ ਬਿਲਕੁਲ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ
ਤੇ ਇੱਕ ਸਰ ਮੈਂ ਕਹਿਣਾ ਚਾਹੂੰਗਾ, ਜਿਵੇਂ ਅਕਾਲ ਮੂਵੀ ਹੈ ਨਾ, ਗੁਰੂ ਸਾਹਿਬ ਨੇ ਕਹੀ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜਾ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੇਲੇ।
ਹਾਂਜੀ ਜੀ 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 ਜੀ
ਉਹ ਸ਼ਬਦ ਨੂੰ ਅਸੀਂ ਲੱਭਣਾ ਹੈ ਤੇ ਉਹ ਸ਼ਬਦ ਨੂੰ ਲੱਭਣ ਲਈ ਮਾਧਿਅਮ ਬਣਨ ਜਾ ਰਹੀ ਹੈ ਜੀ ਅਕਾਲ ਮੂਵੀ।
ਜੀ ਜੀ
ਤੇ ਜੋ ਛੋਟੇ ਬੱਚੇ ਆ ਉਹਨੂੰ ਅਸੀਂ, ਜੋ ਛੋਟਾ ਬੱਚਾ ਕਾਗਜ਼ ਹੁੰਦਾ ਹੈ, ਕੋਰਾ ਕਾਗਜ਼ ਹੁੰਦਾ, ਜੋ ਅਸੀਂ ਲਿਖਾਵਾਂਗੇ ਲਿਖਾਂਗੇ ਜੋ ਅਸੀਂ ਉਹੀ ਉਹ ਪੜ੍ਹੇਗਾ।
ਜੀ
ਸਾਡੇ ਬੱਚਿਆਂ ਨੂੰ ਇਹ ਮੂਵੀ ਬਹੁਤ ਅੱਛੀ ਸੇਧ ਦੇਣ ਜਾ ਰਹੀ ਹੈ ਜੀ ਅਕਾਲ ਮੂਵੀ, ਤੇ ਤੁਸੀਂ ਜ਼ਰੂਰ ਪਹੁੰਚੋ।
ਜੀ।
ਨਾਲ ਹੀ ਇਹਦੇ ਤੁਹਾਡੇ ਢਾਈ ਕਿਲੋ ਦਾ ਹੱਥ ਜੀ।
ਜਾਟ ਵੀ ਆ ਰਹੀ ਸਨੀ ਦਿਓਲ ਦੀ,
ਹਾਂਜੀ, ਸੰਨੀ ਦਿਓਲ ਜੀ ਦੀ ਜਾਟ ਮੂਵੀ ਆ ਰਹੀ ਹੈ।
ਯਾਨੀ ਤੁਹਾਡੇ ਸਿਨੇਮੇ 'ਚ ਰੌਣਕਾਂ ਲੱਗਣ ਵਾਲੀਆਂ ਆ।
ਸਰ ਤੁਸੀਂ ਲਾਉਣੀ ਆ, ਜਨਤਾ ਨੇ ਲਾਉਣੀ ਆ ਜੀ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ, ਧੰਨਵਾਦ ਜੀ, ਧੰਨਵਾਦ, thank you.
ਅਸੀਂ ਤਾਂ ਦੇਖੋ ਜੀ, ਅਸੀਂ ਤੁਹਾਡੀ ਵੇਟ ਕਰਾਂਗੇ ਔਰ ਦਿਲੋਂ ਧੰਨਵਾਦ ਹੈ ਜੀ, ਤੁਸੀਂ ਪਹੁੰਚੋ ਜੀ, ਧੰਨਵਾਦ।
ਤੇ ਇਹ ਸਨ ਨਵਜੋਤ ਸਿੰਘ, ਜਿਨ੍ਹਾਂ ਨੇ ਦੱਸਿਆ, ਜਿੱਥੇ ਮੂਵੀ ਬਾਰੇ ਗੱਲ ਕੀਤੀ ਉੱਥੇ ਵੱਡੀ ਖੁਸ਼ਖਬਰੀ ਦਿੱਤੀ ਕਿ ਜਿਹੜਾ vIVA COLAGE ਆ ਉਹ ਫਗਵਾੜਾ ਤੇ ਆ, ਜਿੱਥੇ ਆਪਾਂ ਸਾਰੇ ਮਾਲ 'ਚ ਜਾਂਦੇ ਸੀ, ਉਹ ਸਿਨੇਮਾ ਹੁਣ ਸ਼ੁਰੂ ਹੋ ਗਿਆ। ਬਹੁਤ ਵਧੀਆ ਸਕਰੀਨ ਵੱਡੀ, ਵਧੀਆ ਸਾਊਂਡ ਸਿਸਟਮ ਆ, ਖਾਣ ਦਾ ਪ੍ਰਬੰਧ। ਸਭ ਤੋਂ ਵੱਡੀ ਗੱਲ ਕਿ ਜੇ ਸਾਡੇ ਨਾਲ ਬਜ਼ੁਰਗ ਵੀ ਜਾਣਾ ਚਾਹੁੰਦੇ ਹਨ ਤੇ ਇਹਨਾਂ ਨੇ ਬਜ਼ੁਰਗਾਂ ਦੇ ਲਈ ਇੱਕ ਖਾਸ ਪ੍ਰਬੰਧ ਕੀਤਾ। ਤੇ ਦੋਸਤੋ, ਫਿਰ ਨਵੀਂ ਮੁਲਾਕਾਤ, ਨਵੀਂ ਸ਼ਖਸੀਅਤ ਦੇ ਨਾਲ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਹੈਲੋ ਆਦਮਪੁਰ ਚ।
ਇੱਕ ਇੱਕ ਭਾਜੀ ਮੈਂ ਇੱਕ ਲਾਸਟ।
ਜਾਂਦੇ ਜਾਂਦੇ ਇੱਕ ਵਾਰੀ ਲਾਸਟ ਮੇਰੇ ਵੱਲੋਂ ਧੰਨਵਾਦ ਸਾਰਿਆਂ ਦਾ ਤੇ ਜਾਂਦੇ
ਇੱਕ ਲਾਸਟ ਮੈਂ ਅਗਰ ਤੁਸੀਂ ਜਿੱਦਾਂ ਪਿੰਡ ਦੇ ਸਰਪੰਚ ਸਾਹਿਬ ਨੇ ਆਪਣਾ ਪਿੰਡ ਇਕੱਠਾ ਕਰਦੇ ਨੇ, ਅਗਰ ਸਾਨੂੰ ਹਾਲ ਬੁੱਕ ਕਰਾਉਣਾ ਚਾਹੁੰਦੇ ਨੇ, ਉਹ 'ਚ ਮੈਂ ਹੈਵੀ ਡਿਸਕਾਊਂਟ ਦਊਂਗਾ ਜੀ, ਜੋ ਮੇਰੇ ਕੋਲ ਹੋ ਸਕੇਗਾ, ਜੋ ਸਾਡੀ ਟੀਮ ਤੋਂ ਹੋ ਸਕੇਗਾ। ਔਰ ਉਹਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਅੱਠ ਦੋ ਅੱਠ ਨੌਂ ਜ਼ੀਰੋ ਨੌਂ ਇੱਕ ਅੱਠ ਤਿੰਨ ਚਾਰ। ਮੈਂ ਤੁਹਾਡਾ ਆਪਣਾ ਨਵਜੋਤ ਸਿੰਘ, ਕਰੇਵ ਸਿਨੇਮਾ, vIVA COLAGE ਮਾਲ ਤੋਂ। ਨਮਸਕਾਰ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।